ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਸਾਰੇ ਦੋਸਤ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਆ ਜੀ ਬੰਬੀ ਤੇ, ਕੰਮਕਾਰ ਕਰਦੇ ਪਏ ਆ ਤੇ ਬਾਅਦ ਗੋਡਦੇ ਪਏ ਆ। ਅੱਜ ਦੇ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਕਰਦੇ ਪਏ ਜੀ ਕੰਮਕਾਰ ਤੇ ਕਮਾਦ ਦੇ ਹੀ ਗੋਡਣ, ਤੇ ਅੱਜ ਸਾਨੂੰ ਚੌਥਾ ਪੰਜਵਾਂ ਦਿਨ ਹੋ ਗਿਆ ਕਮਾਦ ਗੋਡਦਿਆਂ ਤੇ ਇਕੱਲੇ ਲੱਗੇ ਹੋਏ ਆ। ਤੇ ਕੱਖ ਕਾਣ ਬੜਾ ਹੋ ਗਿਆ ਸੀ ਕਮਾਦ ਦੇ ਵਿੱਚ।
ਸਪਰੇਅ ਵੀ ਕੀਤੀ।
ਤੇ ਪਹਿਲਾਂ ਸਪਰੇਅ ਕੀਤੀ ਸੀ, ਹੁਣ ਗੋਡੀ ਦੇ ਕਰਨ, ਗੋਡੀ ਕਰਕੇ ਫਿਰ ਖਾਦ ਪਾਵਾਂਗੇ, ਖਾਦ ਖੂਦ ਪਾ ਕੇ ਫਿਰ ਪਾਣੀ ਲਾਵਾਂਗੇ। ਕਮਾਦ ਨੂੰ ਵਿੱਚੇ ਕਣਕ ਆ। ਤੁਸੀਂ ਲਾਈਕ ਵੀ ਕਰਿਆ ਕਰੋ ਤੇ ਬਾਰ-ਬਾਰ ਅਸੀਂ ਵੀਡੀਓ ਦੇ ਵਿੱਚ ਕਹਿੰਦੇ ਆ ਵੀ ਇਹਨੂੰ ਸਬਸਕ੍ਰਾਈਬ ਵੀ ਕਰੋ ਤੇ ਸਾਰੇ ਵੀਰ ਭਰਾ ਭੈਣਾਂ ਮੇਰੀਆਂ ਸਾਨੂੰ ਵੀ ਸਪੋਰਟ ਕਰੋ। ਤੇ ਕੰਮਕਾਰ ਜਾਰੀ ਆ ਜੀ। ਤੇ ਬਾਕੀ ਇਹ ਆ ਵੀ ਆ ਕਮਾਦ ਗੋਡ ਕੇ ਰਹਿ ਗਿਆ ਸਾਡਾ ਥੋੜਾ ਥਾਂ, ਤੇ ਬਾਕੀ ਆਇਓ ਤੁਹਾਨੂੰ ਦਿਖਾਉਂਦੇ ਆ ਕਮਾਦ ਕਿਵੇਂ ਗੋਡੀ ਦਾ। ਪੈਲੀ ਬੰਨੇ ਦਾ ਕੰਮ ਕਰਦੇ ਆ ਉਹਨਾਂ ਨੂੰ ਤੇ ਪਤਾ ਆ ਵੀ ਕਮਾਦ ਕਿੱਦਾਂ ਗੋਡੀ ਦਾ, ਤੇ ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਆਜੋ ਉਹਨਾਂ ਨੂੰ ਦਿਖਾਉਂਦੇ ਆ। ਆਜੋ ਉਧਰ ਚੱਲੀਏ ਹੁਣ। ਆਪਾਂ ਚੱਲੇ ਆ ਬੰਬੀ ਵਾਲੇ ਅੰਦਰੋਂ ਕਹੀ ਲੈਣ। ਬਾਪੂ ਆ ਗਿਆ ਸਾਡਾ, ਕਹਿੰਦਾ ਮੈਂ ਨਾਲ ਗਡਾਉਣਾ ਆ। ਬਾਕੀ ਆਜੋ ਕਹੀ ਲੈ ਕੇ ਆਉਂਦੇ ਬੰਬੀ ਵਾਲੇ ਅੰਦਰੋਂ, ਆਜੋ।
ਸਾਡੇ ਬਲੌਗ ਆਉਂਦੇ ਰਹਿਣਗੇ ਤੇ ਸਪੋਰਟ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਵੀ ਸਾਡੇ ਨਵੇਂ ਨਵੇਂ ਬਲੌਗ ਤੁਹਾਨੂੰ ਕਿਵੇਂ ਦੇ ਲੱਗਦੇ ਆ, ਸਹੀ ਵੀ ਲੱਗਦੇ ਆ। ਸਾਨੂੰ ਕਮੈਂਟ ਦੇ ਵਿੱਚ ਦੱਸਿਆ ਕਰੋ ਵੀ ਬਲੌਗ ਕਿਵੇਂ ਦੇ ਲੱਗਦੇ ਆ, ਸਹੀ ਵੀ ਲੱਗਦੇ ਜਾਂ ਨਹੀਂ ਵੀ ਸਹੀ ਲੱਗਦੇ ਤਾਂ ਵੀ ਸਾਨੂੰ ਦੱਸਿਆ ਕਰੋ ਵੀ ਜਿੱਥੇ ਗਲਤੀ ਹੁੰਦੀ ਆ ਸਾਨੂੰ ਉਹ ਵੀ ਦੱਸਿਆ ਕਰੋ ਵੀ ਇੱਥੋਂ ਤੁਸੀਂ ਬਲੌਗ ਗਲਤ ਬਣਾਇਆ, ਅਸੀਂ ਉੱਥੋਂ ਚਲੋ ਸਹੀ ਕਰ ਸਕਦੇ ਆ। ਬਾਕੀ ਇਹ ਵੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਆਪਾਂ ਬਟਾਲੇ ਜਾਣਾ ਆ ਤੇ ਚਲੋ ਖਾ ਪੀ ਕੇ ਆਵਾਂਗੇ, ਤੁਹਾਨੂੰ ਬਲੌਗ ਬਟਾਲੇ ਤੋਂ ਲੈ ਕੇ ਆਵਾਂਗੇ। ਪਰਨਾ ਗਿਆ ਸਾਡਾ ਖੁੱਲ੍ਹ ਤੇ ਪਰਨਾ ਲੱਗੇ ਆਪਾਂ ਬੰਨ੍ਹਣ, ਕੰਮ ਕਰਦਿਆਂ ਖੁੱਲ੍ਹ ਜਾਂਦੇ ਪਰਨੇ। ਬਟਾਲੇ ਜਾਣਾ ਆ ਤੇ ਬਟਾਲੇ ਫੂਡ ਬਲੌਗ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ ਇੱਕ। ਤੇ ਆ ਜਾਓ ਬੰਬੀ ਵਾਲੇ ਅੰਦਰ ਚੱਲੀਏ ਤੇ ਤੁਹਾਨੂੰ ਦਿਖਾਈਏ ਆਪਣਾ ਬੰਬੀ ਵਾਲਾ ਅੰਦਰ, ਆ ਜਾਓ। ਆਜੋ ਆਜੋ, ਤੁਹਾਨੂੰ ਬੰਬੀ ਵਾਲੇ ਅੰਦਰ ਲੈ ਚੱਲੀਏ, ਉੱਥੇ ਕਹੀ ਕੱਢ ਕੇ ਲਿਆਉਂਦੇ ਆ। ਤੇ ਬਾਪੂ ਸਾਡੇ ਨਾਲ ਆ ਗਿਆ ਆ ਤੇ ਕਹੀ ਇੱਕ ਹੋਰ ਲੈ ਕੇ ਆਉਂਦੇ ਆ ਤੇ ਕੰਮ ਕਰਦੇ ਆ, ਜਲਦੀ ਤੋਂ ਜਲਦੀ ਕੰਮ ਨੂੰ ਖਤਮ ਕਰਾਂਗੇ ਤੇ ਫਿਰ ਉਸ ਤੋਂ ਬਾਅਦ ਪਾਵਾਂਗੇ ਆਪਾਂ ਖਾਦ, ਤੇ ਖਾਦ ਪਾ ਕੇ ਤੇ ਫਿਰ ਲਾਵਾਂਗੇ ਪਾਣੀ ਕਣਕ ਨੂੰ। ਵਿੱਚ ਕਮਾਦ ਲੱਗਾ ਆ ਤੇ ਬਸ ਬੰਬੀ ਦੇ ਲਾਗੇ ਪਹੁੰਚ ਗਏ ਆਪਾਂ। ਤੇ ਆ ਜਾਓ ਫਿਰ। ਬੰਬੀ ਵਾਲੇ ਅੰਦਰ ਕਹੀ ਕੱਢੀਏ ਇੱਥੋਂ ਤੇ ਆਹ ਪਈ ਹੈ ਜੀ ਆਪਣੀ ਖਾਦ, ਇਹ ਉੱਥੇ ਪਾਉਣੀ ਆ ਗੋਡ ਕੇ। ਖਾਦ ਪਈ ਆ ਆਪਣੀ ਤੇ ਆਹ ਆਪਣੀਆਂ ਕਹੀਆਂ ਪਈਆਂ। ਆਹ ਆਪਣਾ ਪਿਆ ਗੰਡਾਸਾ, ਜੇ ਕੋਈ ਤੂੰ ਤੈਂ ਕਰੇ ਤੇ ਗੰਡਾਸਾ ਆਪਣਾ। ਆਹ ਆਪਣੀ ਛੋਟੀ ਕਹੀ ਆ, ਇਹ ਲੈ ਕੇ ਚੱਲਦੇ ਆ। ਠੀਕ ਹੈ ਜੀ, ਆ ਜਾਓ ਫਿਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆਪਾਂ ਛੋਟੀ ਕਹੀ ਲੈ ਲਈ ਆ ਤੇ ਛੋਟੀ ਕਹੀ ਦੇ ਨਾਲ ਕੰਮ ਜ਼ਿਆਦਾ ਨਿਬੜਦਾ ਆ। ਸਿਹਾੜ ਜਿਹੜੇ ਕੱਢਣੇ ਹੁੰਦੇ ਆ ਲਾਗੇ ਲਾਗੇ ਸਾਈਡਾਂ ਤੇ ਛੋਟੀ ਕਹੀ ਚੱਲਦੀ ਆ। ਬਾਕੀ ਬਾਪੂ ਨੂੰ ਛੋਟੀ ਕਹੀ ਦੇ ਦੇਣੀ ਆਪਾਂ, ਆਪਾਂ ਕਰਾਂਗੇ ਦੂਜੀ ਵੱਡੀ ਕਹੀ ਨਾਲ ਕੰਮ। ਤੇ ਆਹ ਜਿਹੜੀ ਕਹੀ ਆ ਬਾਪੂ ਨੂੰ ਦਿੰਨੇ ਆ, ਛੋਟੀ ਕਹੀ ਦੇ ਨਾਲ ਸਾਈਡਾਂ ਬਾਪੂ ਸਾਡਾ ਗੁੱਡੂਗਾ, ਆਪਾਂ ਵੱਡੀ ਕਹੀ ਦੇ ਨਾਲ ਵਿੱਚੋਂ ਵਿੱਚੋਂ ਕਿਆਰੇ ਗੁੱਡਾਂਗੇ। ਮੇਰੀ ਸ਼ਾਰਟ ਵੀਡੀਓ YouTube ਤੇ ਵੀ ਹੁੰਦੀ ਆ, ਵੇਖਣ ਵਾਸਤੇ ਥੱਲੇ ਲਿੰਕ ਦਿੱਤਾ ਹੋਇਆ, ਇੰਸਟਾਗ੍ਰਾਮ ਦਾ ਵੀ ਲਿੰਕ ਦਿੱਤਾ ਹੁੰਦਾ ਤੇ ਫੇਸਬੁੱਕ ਦਾ ਵੀ। ਬਾਕੀ ਮੇਰੇ ਵੀਰ ਭਰਾ ਮੈਨੂੰ ਸਪੋਰਟ ਕਰੋ, ਸਬਸਕ੍ਰਾਈਬ ਵੀ ਕਰੋ ਮੈਨੂੰ ਆਪਣੇ ਵੀਰਾਂ ਭਰਾਵਾਂ ਦੇ ਸਿਰ ਤੇ। ਬਾਕੀ ਮੂੰਹ ਤੇ ਪਾਣੀ ਪੂਣੀ ਮਾਰ ਲਿਆ ਜੀ ਤੇ ਚਲੋ। ਹਾਂ ਦੋਸਤੋ, ਆਪਾਂ ਕੱਲ੍ਹ ਨੂੰ ਜਾਵਾਂਗੇ ਬਟਾਲੇ, ਬਟਾਲੇ ਜਾਵਾਂਗੇ ਤੇ ਉੱਥੇ ਜਾ ਕੇ ਆਪਾਂ ਕਾਹਨੂੰਵਾਨ ਰੋਡ ਤੇ ਉੱਥੇ ਮੁੰਡਾ ਇੱਕ ਬਰਗਰ ਲਾਉਂਦਾ ਆ, ਉਹਨਾਂ ਕੋਲ ਜਾ ਕੇ ਆਪਾਂ ਬਰਗਰ ਖਾਵਾਂਗੇ। ਕਹਿੰਦੇ ਆ ਕਿ ਬਹੁਤ ਜ਼ਿਆਦਾ ਵਧੀਆ ਬਰਗਰ ਬਣਾਉਂਦਾ ਮੁੰਡਾ। ਕੱਲ੍ਹ ਨੂੰ ਜਾ ਕੇ ਆਪਾਂ ਬਰਗਰ ਖਾ ਕੇ ਆਵਾਂਗੇ ਤੇ ਦੱਸਾਂਗੇ ਤੁਹਾਨੂੰ ਫਿਰ ਕਿਵੇਂ ਦਾ ਬਰਗਰ ਸੀ। ਤੇ ਕੱਲ੍ਹ ਨੂੰ ਆਪਾਂ ਜਾ ਰਹੇ ਹਾਂ ਬਟਾਲੇ। ਅੱਜ ਥੋੜ੍ਹਾ ਜਿਹਾ ਪੈਲੀ ਦਾ ਕੰਮ ਲਈਏ ਨਿਬੇੜ ਤੇ ਕੱਲ੍ਹ ਨੂੰ ਫਿਰ ਫ੍ਰੀ ਆਪਾਂ, ਤੇ ਕੱਲ੍ਹ ਨੂੰ ਚੱਲਾਂਗੇ ਬਟਾਲੇ। ਤੇ ਬਾਕੀ ਬਾਪੂ ਸਾਡਾ ਆਖੋ ਕੱਪੜੇ ਲਾਹੁਣ ਡਿਆ, ਕੰਮ ਲੱਗੇ ਆ ਕਰਨ। ਤੇ ਕਮਾਦ ਗੋਡ ਗੂੜ ਕੇ ਤੇ ਲਈਏ ਖਾਦ ਪਾ ਤੇ ਕੰਮ ਲਈਏ ਨਿਬੇੜ ਤੇ ਕੱਲ੍ਹ ਨੂੰ ਹੋ ਜਾਣਾ ਫ੍ਰੀ ਤੇ ਚੱਲਾਂਗੇ ਬਟਾਲੇ। ਆ ਜਾਓ ਬਾਪੂ, ਦਿਖਾਵਾਂਗੇ। ਆਹ ਲਓ ਕਹੀ ਛੋਟੀ। ਆਪਾਂ ਲਈਏ ਕੰਮ।
ਤੇਜ਼ ਚੱਲਦੀ ਹੈ।
ਠੀਕ ਹੈ।
ਠੀਕ ਆ।
ਸਾਡੀ ਵੀਡੀਓ ਕੰਮਕਾਰ ਵਾਲੀ ਤੁਹਾਨੂੰ ਕਿਵੇਂ ਦੀ ਲੱਗਦੀ ਆ ਤੇ ਸਾਨੂੰ ਕਿਰਪਾ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਕਮੈਂਟ ਦੇ ਵਿੱਚ ਜ਼ਰੂਰ ਕਮੈਂਟ ਕਰਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ, ਕਮੈਂਟ 'ਚ ਜ਼ਰੂਰ ਦੱਸਿਓ। ਬਾਕੀ ਆਪਾਂ ਹੁਣ ਦੇ ਹੀ ਕੰਮ ਕਰਨ ਤੇ ਬਾਪੂ ਸਾਡਾ ਚੱਲਿਆ ਨਹਾਉਣ ਤੇ ਬੱਤੀ ਆਉਂਦੀ ਸੀ ਮੋਟਰ ਦੀ। ਤੇ ਫਿਰ ਆਪਾਂ ਹੁਣ ਇਸ ਬਲੌਗ ਨੂੰ ਲੱਗੇ ਆਪਾਂ ਐਂਡ ਕਰਨ। ਅਗਲੇ ਬਲੌਗ 'ਚ ਆਪਾਂ ਤੁਹਾਨੂੰ ਬਟਾਲੇ ਬਣਾਵਾਂਗੇ, ਜਾ ਕੇ ਉੱਥੇ ਫੂਡ ਬਲੌਗ ਬਣਾਵਾਂਗੇ। ਤੇ ਸਾਰਿਆਂ ਨੂੰ ਦੋਸਤਾਂ ਨੂੰ ਸਤਿ ਸ੍ਰੀ ਅਕਾਲ ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਵੀ ਕਰਿਓ ਤੇ ਸਬਸਕ੍ਰਾਈਬ ਵੀ ਕਰਿਓ। ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੈ ਹਿੰਦ।